ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ ਅਲਫ਼ ਟੀਵੀ। ਸੋ ਦੋਸਤੋ, ਅੱਜ ਮੈਂ ਸ਼ਹਿਰ ਦਸੂਹਾ ਵਿੱਚ ਪਹੁੰਚਿਆ ਹੈਗਾ ਵਾਂ, ਪਰ ਦਸੂਹਾ ਸ਼ਹਿਰ ਨੇ ਬਹੁਤ ਵੱਡੇ ਵੱਡੇ ਜਿਹੜੇ ਲੇਖਕ ਦਿੱਤੇ ਹੈਗੇ ਆ, ਜਿਨ੍ਹਾਂ ਦੇ ਵਿੱਚ ਮੁਜਰਮ ਦਸੂਹੀ ਜੀ ਹੋਏ ਨੇ, ਚਰਨ ਸਿੰਘ ਸਫਰੀ ਜੀ ਹੋਏ ਨੇ ਔਰ ਲਾਲ ਸਿੰਘ ਦਸੂਹਾ ਜਿਹੜੇ ਕਹਾਣੀਕਾਰ ਹੋਏ ਨੇ। ਔਰ ਉਸੇ ਲੜੀ ਤਹਿਤ ਅੱਜ ਮੈਂ ਪਹੁੰਚਾ ਹਾਂ ਜੀ ਮੈਡਮ ਬਲਵਿੰਦਰ ਕੌਰ ਲਗਾਣਾ ਜੀ ਉਹਨਾਂ ਦੇ ਕੋਲ, ਜਿਹੜੇ ਕਿ ਇੱਕ ਚੰਗੇ ਨਾਮਵਰ ਲੇਖਕ ਹੈਗੇ ਨੇ। ਸੋ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਲੇਖਣੀ ਬਾਰੇ ਤੇ ਉਹਨਾਂ ਦੇ ਹੋਰ ਜਿਹੜੇ ਸਮਾਜਿਕ ਕੰਮਕਾਰ ਹੈਗੇ ਉਹਨਾਂ ਬਾਰੇ। ਸੋ ਮੈਡਮ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। ਅਲਫ਼ ਟੀਵੀ ਵਾਲੇ ਮੈਂਬਰ ਸਾਹਿਬਾਨ ਸਾਡੇ ਘਰ ਪੁੱਜੇ ਆ, ਬਹੁਤ ਬਹੁਤ ਧੰਨਵਾਦ ਜੀ।
ਸੋ ਮੈਮ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੁਹਾਡੀ ਪਰਿਵਾਰ ਬਾਰੇ। ਸਭ ਤੋਂ ਪਹਿਲਾਂ ਪ- ਪਰਿਵਾਰ ਬਾਰੇ ਦੱਸੋ, ਪਰਿਵਾਰ ਵਿੱਚ ਕੌਣ ਕੌਣ ਹੈਗਾ ਵਾ?
ਜੀ ਸਰ। ਹਮ ਅ ਪਰਿਵਾਰ 'ਚ ਮੇਰੇ ਹਸਬੈਂਡ, ਮੇਰੀ ਬੇਟੀ ਤੇ ਔਰ ਮੇਰੇ ਬੇਟਾ ਹਨ।
ਜੀ।
ਤਾਂ ਬੇਟੀ ਮੇਰੀ ਨੂੰ ਫਿਲਹਾਲ ਹੁ- ਹੁਣੇ ਜੋਬ ਮਿਲੀ ਡੀਐਮਸੀ ਲੁਧਿਆਣਾ 'ਚ, ਬੀਐਸਸੀ ਨਰਸਿੰਗ ਕੀਤੀ ਸੀ।
ਜੀ।
ਮੇਰਾ ਬੇਟਾ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਕਰ ਰਿਹਾ ਹੁਸ਼ਿਆਰਪੁਰ ਤੋਂ।
ਜੀ।
ਤਾਂ ਹਸਬੈਂਡ ਮੇਰੇ ਵੀ ਠੀਕ ਠਾਕ ਇੱਥੇ ਰਹਿੰਦੇ ਮੇਰੇ ਕੋਲ।
ਜੀ। ਸੋ ਮੈਡਮ, ਅਹ ਜਿੱਦਾਂ ਤੁਸੀਂ ਇੱਕ ਰਾਈਟਰ ਦੇ ਤੌਰ ਤੇ, ਲੇਖਕਾ ਦੇ ਤੌਰ ਤੇ ਸਮਾਜ ਵਿੱਚ ਵਿਚਰ ਰਹੇ ਹੋ, ਬਹੁਤ ਸਾਰੀਆਂ ਤੁਹਾਡੀਆਂ ਜਿਹੜੀਆਂ ਕਵਿਤਾਵਾਂ ਆਈਆਂ ਹੈਗੀਆਂ ਵਾ, ਕਹਾਣੀਆਂ ਵੀ ਤੁਹਾਡੀਆਂ ਆਈਆਂ ਹੈਗੀਆਂ, ਇਹ ਲਿਖਣ ਵੱਲ ਨੂੰ ਕਿੱਦਾਂ ਆਏ ਤੁਸੀਂ?
ਜੀ। ਹਾਂਜੀ। ਅ ਸਰ, ਇਹ ਐਕਚੁਅਲੀ ਜਦੋਂ ਮੈਂ ਆਪਣੇ ਕਾਲਜ ਟਾਈਮ 'ਚ ਸੀ, ਉਦੋਂ ਸਾਡੇ ਮੈਗਜ਼ੀਨ ਨਿਕਲਦੇ ਹੁੰਦੇ ਸੀ ਕਾਲਜ 'ਚ, ਤਾਂ ਉਹ ਮੈਟਰ ਮੰਗਦੇ ਹੁੰਦੇ ਸੀ ਕਿ ਜਿਹੜਾ ਕੋਈ ਲੇਖਕ ਲਿਖਦਾ ਕਿ ਅਸੀਂ ਇਹਨੂੰ ਪਬਲਿਸ਼ ਕਰਨਾ ਆ। ਤਾਂ ਕਾਲਜ ਟਾਈਮ 'ਚ ਥੋੜ੍ਹਾ ਮੈਨੂੰ ਸ਼ੌਂਕ ਸੀਗਾ, ਮੈਂ ਕੁਛ ਕਵਿਤਾ ਜਾਂ ਕੋਈ ਕੋਈ ਵੀ ਛੋਟਾ ਜਿਹਾ ਕਵਿਤਾ ਜਾਂ ਕਹਾਣੀ ਮੈਂ ਲਿਖਦੀ ਹੁੰਦੀ ਜਾਂ ਆਰਟੀਕਲ ਕਿਸੇ ਵੀ ਵਿਸ਼ੇ 'ਤੇ ਲਿਖ ਦੇਣਾ, ਤਾਂ ਉਹ ਮੈਗਜ਼ੀਨ 'ਚ ਛਪਣਾ, ਤਾਂ ਬੜੀ ਬੜੀ ਖੁਸ਼ੀ ਹੁੰਦੀ ਸੀਗੀ ਕਿ ਇਹ ਛਪਿਆ ਆ, ਤਾਂ ਬੜਿਆ ਬੜਾ ਮਾਣ ਮਹਿਸੂਸ ਹੁੰਦਾ ਸੀਗਾ। ਫਿਰ ਮੈਂ ਸੋਚਿਆ ਕਿ ਜਿਹੜਾ ਮੈਂ ਮੈਗਜ਼ੀਨ 'ਚ ਲਿਖ ਸਕਦੀ ਹਾਂ, ਮੇਰੇ ਇਹ ਹੋ ਸਕਦਾ ਮੈਂ ਅਖਬਾਰ ਤੱਕ ਮੈਂ ਪਹੁੰਚ ਸਕਦੀ ਹਾਂ ਲਿਖਦੀ। ਇਹ ਉੱਨੀ ਸੌ ਛਿਆਨਵੇਂ 'ਚ ਮੇਰਾ ਇੱਕ ਆਰਟੀਕਲ ਛੋਟਾ ਜਿਹਾ ਛਪਿਆ ਸੀਗਾ, ਔਰਤਾਂ ਦੀ ਸੰਬੰਧੀ 'ਚ ਮੈਂ ਛੋਟਾ ਜਿਹਾ ਟੋਪਿਕ 'ਤੇ ਲਿਖਿਆ ਸੀਗਾ, ਤਾਂ ਉੱਨੀ ਸੌ ਛਿਆਨਵੇਂ 'ਚ ਪਹਿਲੀ ਵਾਰੀ ਅਖਬਾਰ 'ਚ ਛਪਿਆ। ਮੇਰੇ ਕੋਲ ਅਜੇ ਵੀ ਕਟਿੰਗ ਪਈ ਉਹਦੀ।
ਮਤਲਬ ਜਿਹੜੀ ਤੁਹਾਡੀ ਸ਼ੁਰੂਆਤ ਆ ਉੱਨੀ ਸੌ ਛਿਆਨਵੇਂ ਤੋਂ ਹੋਈ ਮੈਨੂੰ ਜਿਹੜੀ ਆ, ਪਰ ਸ਼ੌਕ ਬਚਪਨ ਤੋਂ ਸੀਗਾ?
ਹਾਂਜੀ, ਇਹ ਸਮਝ ਲਓ। ਨਹੀਂ, ਬਚਪਨ ਤੋਂ ਨਹੀਂ, ਕਾਲਜ ਟਾਈਮ 'ਚ ਜਦੋਂ ਦੇਖਿਆ ਕਿ ਕਾਲਜ।
ਮਤਲਬ ਉੱਨੀ ਸੌ ਛਿਆਨਵੇਂ ਤੋਂ ਤੁਸੀਂ ਸ਼ੁਰੂ ਕੀਤਾ।
ਹਾਂਜੀ ਹਾਂਜੀ।
ਜੀ ਜੀ। ਤੇ ਹੁਣ ਤੱਕ ਮਤਲਬ ਕਿੰਨੀਆਂ ਕੁ ਕਵਿਤਾਵਾਂ ਜਿਹੜੀਆਂ ਲਿਖ ਚੁੱਕੇ ਹੈਗੇ ਆ?
ਹਾਂ, ਮੈਨੂੰ ਲੱਗਦਾ ਅੱਸੀ ਕੁ ਦੇ ਲਗਭਗ ਤਾਂ ਲਿਖ ਚੁੱਕੀ ਮੈਂ।
ਜੀ। ਇਸ ਤੋਂ ਇਲਾਵਾ ਅ, ਜਿਹੜੀਆਂ ਕਹਾਣੀਆਂ ਜੇ ਹੋਣ ਤਾਂ ਉਹ ਵੀ ਜੇ ਲਿਖੀਆਂ ਹੋਣ ਤਾਂ ਉਹਨਾਂ ਨਾਮ ਹੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਕਹਾਣੀ ਤਾਂ ਮੈਂ ਬਹੁਤ ਘੱਟ ਲਿਖਿਆ ਸੀ। ਮੈਨੂੰ ਇੱਕ ਮੈਸੇਜ ਆਇਆ ਸੀ ਕਿ ਤੁਸੀਂ ਕਹਾਣੀ ਲਿਖੋ, ਤੁਸੀਂ ਲਿਖ ਸਕਦੇ ਹੋ।
ਜੀ।
ਤਾਂ ਮੈਂ ਡੇਢ ਸੌ ਕਹਾਣੀਆਂ ਚੋਂ ਮੇਰੀ ਕਹਾਣੀ ਜਿਹੜੀ ਹੈਗੀ ਹੈ ਜੁੜਵਾ, ਉਹ ਫਸਟ ਆਈ ਸੀ।
ਜੀ।
ਤੇ ਪਰ ਮੈਨੂੰ ਯਕੀਨ ਨਹੀਂ ਸੀ ਆਉਂਦਾ ਸੀਗਾ ਵੀ ਮੇਰੀ ਕਹਾਣੀ ਫਸਟ ਆਈ, ਕਿਉਂਕਿ ਮੈਂ ਪਹਿਲੀ ਵਾਰੀ ਕਹਾਣੀ ਲਿਖੀ ਸੀਗੀ। ਇਸ ਤਰ੍ਹਾਂ ਕੋਈ ਵੀ ਮੋਟਿਵ ਵਾਲੀਆਂ ਕਹਾਣੀਆਂ ਜਿਹੜੀਆਂ ਮੈਂ ਜ਼ਰੂਰ ਲਿਖਦੀ ਹਾਂ, ਤਾਂ ਬਹੁਤ ਪਸੰਦ ਕਰਦੇ ਆ। ਤਕਰੀਬਨ ਮੇਰੀਆਂ ਕਈ ਕਵਿਤਾਵਾਂ, ਕਹਾਣੀਆਂ ਜੋ ਵੀ ਮੈਂ ਲਿਖਦੀ ਹਾਂ, ਤਕਰੀਬਨ ਤੁਹਾਡੀ ਕਿਰਪਾ ਨਾਲ, ਮਹਾਰਾਜ ਦੇ ਆਸ਼ੀਰਵਾਦ ਨਾਲ ਉਹ ਪੰਦਰਾਂ ਵੀਹ ਅਖਬਾਰਾਂ ਤੱਕ ਚਲੇ ਜਾਂਦੀਆਂ। ਸਾਰੇ ਬਾਹਰਲੇ ਫੋਰਨ 'ਚ ਵੀ ਸਾਰੇ ਮੈਂ ਭੇਜਦੀ ਹਾਂ, ਉਹਨਾਂ ਵੀ ਬਹੁਤ ਧੰਨਵਾਦ। ਸਾਰੇ ਸੰਪਾਦਕ ਵੀਰ ਜਿਹੜੇ ਹੈਗੇ ਆ, ਸਾਰਿਆਂ ਦਾ ਬਹੁਤ ਧੰਨਵਾਦ ਆ, ਮੈਨੂੰ ਇੰਨਾ ਮਾਣ ਬਖਸ਼ਦੇ। ਦੇਸ਼ ਵਿਦੇਸ਼ਾਂ 'ਚ ਮੇਰੀਆਂ ਕਵਿਤਾਵਾਂ, ਕੁਛ ਵੀ ਆਰਟੀਕਲ ਲਿਖਦੀ ਤਾਂ ਜਾਂਦੇ, ਤਾਂ ਇਹ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ, ਪਿਆਰ ਸਦਕਾ ਹੀ ਹੈ ਸਰ।
ਤੇ ਕਿਹੜੇ ਕਿਹੜੇ ਅਖਬਾਰਾਂ ਵਿੱਚ ਅੱਜ ਤੱਕ ਅੱਜ ਤੱਕ ਛਪ ਚੁੱਕੀਆਂ ਹੈਗੀਆਂ ਆਪਣੀਆਂ ਕਵਿਤਾਵਾਂ?
ਸਰ, ਅਖਬਾਰਾਂ ਤਾਂ ਬਹੁਤ ਜ਼ਿਆਦਾ ਆ ਹੁਣ।
ਕੋਈ ਜਿਹੜੇ ਮੇਨ ਤੁਹਾਨੂੰ ਨਾਮ ਯਾਦ ਹੋਣ?
ਹਾਂਜੀ, ਪਹਿਲਾਂ ਸਭ ਤੋਂ ਹੈ ਕਿ ਮੈਂ ਸੱਚੀ ਗੱਲ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਮੈਂ ਆਪਣਾ ਜਦੋਂ ਵੀ ਇੱਥੇ ਲਿਖਣਾ ਸ਼ੁਰੂ ਕੀਤਾ, ਸੱਚੀ ਗੱਲ ਸਾਡੀ ਦਸੂਹਾ ਤੋਂ ਵੀਕਲੀ ਚੱਲਦੀ ਆ, ਉਹਨੂੰ ਦਿੱਤਾ ਸੀਗਾ ਸੱਚੀ ਗੱਲ 'ਚ।
ਜੀ।
ਉਸ ਤੋਂ ਬਾਅਦ ਦੇਸ਼ ਸੇਵਕ, ਸਪੋਕਮੈਨ, ਅਜੀਤ, ਜਗਬਾਣੀ, ਨਿੱਕੀਆਂ ਕਰੂੰਬਲਾ ਮੈਗਜ਼ੀਨ, ਲਿਸ਼ਕਾਰਾ ਟਾਈਮਸ, ਕਲਮੀ ਕਲੀਆਂ, ਅਦਾਰਾ, ਸ਼ਬਦ ਕਾਫਲਾ, ਸਮਾਰਟ ਨਿਊਜ਼ ਇਟਲੀ, ਫਤਿਹ ਐਕਸਪ੍ਰੈਸ, ਤਹਿਜ਼ੀਬ ਦੇ ਝਰੋਖੇ, ਦੈਨਿਕ ਸਵੇਰਾ, ਸੱਚ ਦੀ ਆਵਾਜ਼, ਸੱਚ ਟਾਈਮਸ, ਬੋਲ ਪ੍ਰਦੇਸਾਂ ਦੇ, ਸੱਚ ਤੇ ਪਹਿਰਾ, ਸਾਹਿਤਕ ਸਾਂਝ, ਸੁਖਬਾਣੀ, ਹੱਕ ਸੱਚ ਦੀ ਆਵਾਜ਼ ਦੁਬਈ, ਚਾਨਣ ਮੁਨਾਰਾ, ਪੈਗਾਮੇ ਕਲਾਮ, ਦਲੇਰ ਖਾਲਸਾ। ਇਸ ਤਰ੍ਹਾਂ ਹੋਰ ਵੀ ਕਾਫੀ ਅਖਬਾਰਾਂ ਦੇ ਨਾਮ ਆ ਜਿਹਨਾਂ 'ਚ ਛਪ।
ਮਤਲਬ ਬਹੁਤ ਸਾਰੀਆਂ ਅਖਬਾਰਾਂ ਵਿੱਚ ਤੁਹਾਡੇ ਜਿਹੜੇ ਛ- ਛਪ ਚੁੱਕੀਆਂ ਹੈਗੀਆਂ ਕਵਿਤਾਵਾਂ।
ਹਾਂਜੀ ਹਾਂਜੀ ਸਰ।
ਤੇ ਕਹਾਣੀਆਂ, ਮਤਲਬ ਕਹਾਣੀਆਂ ਵੀ ਤੁਹਾਡੀਆਂ ਛਪ ਚੁੱਕੀਆਂ ਹੈਗੀਆਂ?
ਹਾਂਜੀ, ਕਹਾਣੀਆਂ ਮੈਂ ਮਤਲਬ ਘੱਟ ਲਿਖਦੀ ਹਾਂ। ਜੇ ਮੈਂ ਲਿਖਦੀ ਹਾਂ ਤਾਂ ਬਹੁਤ ਪਸੰਦ ਹੁੰਦੀ, ਤਾਂ ਕਾਫੀ ਬਾਹਰੋਂ ਵੀ ਇੱਧਰੋਂ ਵੀ ਫੋਨ ਕਰਦੇ ਕਿ ਸਾਰੇ ਕਰਦੇ, ਜੇ ਮੈਂ ਕਵਿਤਾ ਵੀ ਲਿਖਦੀ, ਤੁਹਾਡੀ ਕਵਿਤਾ ਜਾਂ ਕਹਾਣੀ ਬਹੁਤ ਵਧੀਆ, ਬਹੁਤ ਸਾਰਥਕ ਆ, ਤਾਂ ਬੜਾ ਆਸ਼ੀਰਵਾਦ ਦਿੰਦੇ ਆ।
ਜੀ। ਤੇ ਮੈਮ ਇੱਕ ਮੈਨੂੰ ਦੱਸਿਓ ਵੀ ਮਤਲਬ ਕਿ ਜਿੱਦਾਂ ਤੁਸੀਂ ਲਿਖਦੇ ਹੈਗੇ ਆ ਤੇ ਤੁਹਾਡਾ ਇਹ ਲਿਖਣ ਦਾ ਜਿਹੜਾ ਵਿਸ਼ਾ ਕਿਹੜਾ ਹੁੰਦਾ ਜ਼ਿਆਦਾਤਰ?
ਵਿਸ਼ਾ ਜੋ ਵੀ ਜਿੱਦਾਂ ਹਾਲਾਤ, ਜਿਹੜੇ ਮੌਜੂਦਾ ਹਾਲਾਤ ਹੋਣ, ਜੋ ਵੀ ਹੈ ਉਸ ਤੇ ਮੈਂ ਲਿਖ ਲੈਂਦੀ ਹਾਂ।
ਜੀ। ਜੀ।
ਹਾਂਜੀ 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 ਹਾਂਜੀ
ਜਿਹੜਾ ਸਮਾਜ ਵਿੱਚ ਜੋ ਅੱਜ ਕੱਲ੍ਹ ਹੋ ਰਿਹਾ ਨਾ ਜੀ। ਤੇ ਮੈਡਮ ਇਸ ਤੋਂ ਇਲਾਵਾ ਤੁਸੀਂ ਅਹ, ਇੱਕ ਸਮਾਜਿਕ ਅਹ, ਤੌਰ ਤੇ ਵੀ ਕੰਮ ਕਰ ਰਹੇ ਹੈਗੇ ਆ, ਕਿ ਕਿਹੜੀ ਸੁਸਾਇਟੀ ਨਾਲ ਤੁਸੀਂ ਜੁੜੇ ਹੋਏ ਹੈਗੇ ਆ?
ਜੀ ਸਰ। ਹਾਂਜੀ, ਮੈਂ ਇੱਕ ਸੇਵ ਸ਼ਿਵਾਲਿਕ ਸੇਵ ਮਦਰ ਅਰਥ ਸੁਸਾਇਟੀ ਹੈ, ਉੱਥੇ ਪਲਾਂਟੇਸ਼ਨ ਕਰਦੇ ਹਾਂ ਅਸੀਂ ਫ੍ਰੀ ਆਫ ਕਾਸਟ। ਸਾਰੇ ਇਨਵਾਇਰਮੈਂਟ ਦਾ ਖਿਆਲ ਰੱਖਣਾ, ਮਤਲਬ ਕਿ ਵਾਤਾਵਰਨ ਪ੍ਰਤੀ, ਵਾਤਾਵਰਨ ਪ੍ਰੇਮੀ ਅਸੀਂ ਸਾਰੇ। ਉਸ ਤੋਂ ਇਲਾਵਾ ਇੱਕ ਬਲੱਡ ਡੋਨਰ ਸੁਸਾਇਟੀ ਦਸੂਹਾ ਦੀ ਵੀ ਮੈਂ ਮੈਂਬਰ ਹਾਂ। ਤਾਂ ਮੈਂ ਚਲੋ ਤੁਹਾਡੇ ਆਸ਼ੀਰਵਾਦ ਨਾਲ ਇੱਕ ਲੇਡੀ, ਸਿੰਗਲ ਲੇਡੀ ਆ ਸਾਰੇ ਦੋਨਾਂ 'ਚ, ਤਾਂ ਬੜਾ ਵਧੀਆ ਲੱਗਦਾ ਹੈ ਜਦੋਂ ਅਸੀਂ ਥਾਂ ਥਾਂ ਜਾਂਦੇ ਹਾਂ, ਪਲਾਂਟੇਸ਼ਨ ਕਰਦੇ ਹਾਂ ਜਾਂ ਬਲੱਡ ਡੋਨੇਸ਼ਨ ਕੈਂਪ ਅਸੀਂ ਅਟੈਂਡ ਕਰਦੇ ਹਾਂ, ਤਾਂ ਬੜਾ ਮਾਣ ਸਤਿਕਾਰ ਮਿਲਦਾ ਹੈ ਸਰ ਜੀ।
ਜੀ।
ਹਾਂਜੀ, ਮੈਂ ਇੱਕ ਕਵਿਤਾ ਵੀ ਲਿਖੀ ਸੀ ਬਲੱਡ ਤੇ, ਤਾਂ ਉਹ ਮੈਨੂੰ ਲੱਗਦਾ।
ਜੀ। ਜੇ ਮੈਮ ਮੇਰਾ ਉਹੀ ਸਵਾਲ ਸੀ ਤੁਹਾਨੂੰ ਵੀ ਜੇ ਕਵਿਤਾ ਕੋਈ ਸਾਨੂੰ ਸਾਡੇ ਦਰਸ਼ਕਾਂ ਦੇ ਅੱਗੇ ਜ਼ਰੂਰ ਆਪਾਂ ਰੱਖੋ ਜਿਹੜੀ ਤੁਸੀਂ ਤੁਹਾਨੂੰ ਵਧੀਆ ਤੁਹਾਡੇ ਦਿਲ ਦੇ ਕਰੀਬ ਹੈਗੀ।
ਹਾਂਜੀ ਹਾਂਜੀ, ਮੈਂ ਫਿਲਹਾਲ ਹੁਣੇ ਹੁਣੇ ਲਿਖੀ ਹੈ, ਫੋਨ ਤੇ ਲਿਖੀ ਸੀ, ਬਲੱਡ ਡੋਨੇਸ਼ਨ ਕੈਂਪ ਤੇ ਮੈਂ ਸੁਣਵਾ ਕੇ ਆਈ ਹਾਂ, ਉਹਨਾਂ ਨੇ ਗੁਜ਼ਾਰਿਸ਼ ਕੀਤੀ ਸੀਗੀ।
ਜੀ।
ਮੈਂ ਖੂਨ ਬੋਲਦਾ ਹਾਂ ਜੀ, ਹਾਂ ਮੈਂ ਖੂਨ ਬੋਲਦਾ ਹਾਂ ਜੀ, ਹਾਂ ਮੈਂ ਖੂਨ ਬੋਲਦਾ ਹਾਂ ਜੀ। ਮੇਰਾ ਰੰਗ ਸੂਹਾ ਲਾਲ ਵੇ, ਮੇਰੀ ਹੈਗੀ ਬੜੀ ਡਿਮਾਂਡ ਵੇ। ਮੈਂ ਜਾਤ ਧਰਮ ਨਹੀਂ ਵੇਖਦਾ, ਕਹਿੰਦੇ ਖੂਨਦਾਨ ਬੜਾ ਮਹਾਨ ਏ। ਮੈਂ ਨੀਵਾਂ ਹੋ ਕੇ ਆਉਣਾ ਵੇ ਤੇ ਚੜ੍ਹਦਾ ਨਾ ਵਿੱਚ ਹੰਕਾਰ ਵੇ। ਮੈਂ ਕਦੇ ਨਾ ਆਉਣੋਂ ਨਾ ਕਰਦਾ, ਮੈਂ ਹੱਸ ਹੱਸ ਆਉਂਦਾ ਬਾਹਰ ਵੇ। ਲੋੜਵੰਦਾਂ ਦੀ ਲੋੜ ਪੂਰੀ ਕਰਦਾ, ਬਣ ਜਾਂਦਾ ਫਿਰ ਮੈਂ ਮਹਾਨ ਵੇ। ਬਲੱਡ ਬੈਂਕ ਦਾ ਖਾਸ ਮਹਿਮਾਨ ਵੇ, ਮਿਲਦਾ ਮੈਨੂੰ ਬੜਾ ਸਨਮਾਨ ਵੇ। ਰੰਗ ਇੱਕ ਦਾ ਹੋ ਕੇ ਵੇ ਮੈਂ ਵੰਡਿਆ ਕਈ ਗਰੁੱਪਾਂ ਦੇ ਨਾਲ ਵੇ। ਕੰਮ ਸਭ ਲਈ ਇੱਕੋ ਹੀ ਕਰਦਾ ਮੈਂ, ਪਾ ਦਿੰਦਾ ਮੁਰਦਿਆਂ ਦੇ ਵਿੱਚ ਜਾਨ ਮੈਂ।
ਮੇਰੇ ਨਾਮ ਤੇ ਚੱਲਣ ਕਈ ਸੰਸਥਾਵਾਂ, ਮਿਲਦੇ ਰਹਿੰਦੇ ਨੇ ਕਈ ਅਵਾਰਡ ਵੇ। ਇਨਸਾਨੀਅਤ ਦਾ ਫਰਜ਼ ਨਿਭਾ ਦਿੰਦਾ ਮੈਂ, ਹੋਵਾਂ ਨਾ ਕਦੀ ਵੀ ਨਿਰਾਸ਼ ਮੈਂ। ਅਮੀਰ ਗਰੀਬ ਦਾ ਨਾ ਮੈਂ ਭੇਦ ਕਰਦਾ, ਲਹੂ ਹੁੰਦਾ ਸਾਰਿਆਂ ਦਾ ਲਾਲੋ ਲਾਲ ਵੇ। ਮੈਂ ਬਾਗੋ ਬਾਗ ਉਦੋਂ ਹੋ ਜਾਂਦਾ, ਜਦੋਂ ਕੈਂਪ ਲੱਗਣ ਵਾਰੋ ਵਾਰ ਵੇ। ਸਜਦਾ ਕਰਦਾ ਮੈਂ ਟੀਮ ਦੇ ਮੈਂਬਰਾਂ ਦਾ, ਦਿਲੋਂ ਕਰਦਾ ਡੋਨਰਾਂ ਦਾ ਧੰਨਵਾਦ ਵੇ। ਹਾਂ ਮੈਂ ਖੂਨ ਬੋਲਦਾ ਹਾਂ ਜੀ, ਹਾਂ ਮੈਂ ਖੂਨ ਬੋਲਦਾ ਹਾਂ ਜੀ, ਮੇਰਾ ਰੰਗ ਸੂਹਾ ਲਾਲ ਵੇ, ਮੇਰਾ ਰੰਗ ਸੂਹਾ ਲਾਲ ਵੇ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸੋਹਣੀ ਕਵਿਤਾ ਜੀ। ਸੋ ਹਾਂ ਹਾਂ ਮੈਂ ਖੂਨ ਬੋਲਦਾ ਹਾਂ, ਬਹੁਤ ਅੱਛੀ ਕਵਿਤਾ ਜਿਹੜੀ ਮੈਮ ਉਹਨਾਂ ਸਾਡੇ ਸਾਹਮਣੇ ਪੇਸ਼ ਕੀਤੀ ਆ। ਸੋ ਮੈਮ, ਜਿੱਦਾਂ ਕਿ ਇੱਕ ਰਾਈਟਰ ਦਾ ਸੁਪਨਾ ਹੁੰਦਾ ਆ ਕਿ ਉਹਨੂੰ ਕੋਈ ਸਨਮਾਨ ਸਨਮਾਨ ਉਹਦਾ ਹੋਵੇ, ਹਨਾ ਜੀ, ਉਹ ਸਭ ਤੋਂ ਵੱਡੇ ਉਹਦੀ ਉਹ ਬਹੁਤ ਖਾਸ ਮਹੱਤਵ ਰੱਖਦਾ ਹੈਗਾ ਆ।
ਹਾਂਜੀ
ਤੇ ਤੁਹਾਡੇ ਮਾਨ ਸਨਮਾਨ ਜੇ ਕੋਈ ਹੋਏ ਤਾਂ ਸਾਨੂੰ ਜ਼ਰੂਰ ਉਹਨਾਂ ਬਾਰੇ ਦੱਸੋ, ਕਿੱਥੇ ਕਿੱਥੇ ਹੋਏ?
ਹਾਂਜੀ ਸਰ, ਮੈਨੂੰ ਮਾਨ ਸਨਮਾਨ ਕਾਫੀ, ਜਿੱਥੇ ਵੀ ਮੈਨੂੰ ਬੁਲਾਉਂਦੇ ਆ ਜਾਂ ਮੈਨੂੰ ਫੋਨ ਆਉਂਦੇ ਆ ਜਾਂ ਮੈਸੇਜ ਪਾਸ ਕਰਦੇ ਕਿ ਤੁਸੀਂ ਆਓ, ਜਿੱਥੋਂ ਵੀ ਮਾਨ ਸਨਮਾਨ ਮੈਂ ਜ਼ਰੂਰ ਪ੍ਰਾਪਤ ਕਰਕੇ ਆਉਂਦੀ ਹਾਂ। ਤੁਹਾਡੇ ਆਸ਼ੀਰਵਾਦ ਨਾਲ ਮੈਨੂੰ ਪੰਜਾਬ ਦੀ ਹੋਣਹਾਰ ਧੀ ਦਾ ਅਵਾਰਡ ਮਿਲਿਆ ਆ ਸ਼੍ਰੋਮਣੀ ਪੰਜਾਬੀ ਲਿਖਾਰੀ ਸਭਾ ਪੰਜਾਬ ਵੱਲੋਂ।
ਜੀ।
ਤਾਂ ਇਸ ਇਹ ਅਵਾਰਡ ਜਦੋਂ ਮਿਲਿਆ ਸੀ ਤਾਂ ਮੇਰੇ ਬਹੁਤ ਸਾਰੇ, ਮੈਂ ਉੱਥੇ ਕਵਿਤਾ ਵੀ ਬੋਲੀ ਸੀ ਤਾਂ ਸਾਰਿਆਂ ਨੇ ਬਹੁਤ ਬੜੀ ਪਸੰਦ ਕੀਤੀ, ਬੜਾ ਸਤਿਕਾਰ ਮਾਣ ਦਿੱਤਾ ਮੈਨੂੰ। ਹੋਰ ਵੀ ਅਵਾਰਡ ਕਾਫੀ ਮਿਲ ਚੁੱਕੇ ਹਨ ਮੈਨੂੰ, ਜਿਸ ਤਰ੍ਹਾਂ ਸਾਡੇ ਦਸੂਹਾ ਤੋਂ, ਐਸ ਡੀ ਐਮ ਸਾਹਿਬ ਤੋਂ, ਡੀ ਸੀ ਤੋਂ, ਜਿੱਥੇ ਵੀ ਜਾਂਦੀ ਹਾਂ ਮੈਨੂੰ ਪ੍ਰਮਾਤਮਾ ਦੇ ਆਸ਼ੀਰਵਾਦ ਜ਼ਰੂਰ ਮੈਂ ਨਾਮ ਲੈ ਕੇ ਆਉਂਦੀ, ਮੈਡਲ ਮਿਲਦੇ ਆ, ਸਾਰਾ ਕੁਛ ਆ।
ਜੀ।
ਹਾਂਜੀ।
ਤੇ ਮੈਮ, ਜਿੱਦਾਂ ਰਾਈਟਰ ਕਹਿੰਦੇ ਭਾਸ਼ਾਵਾਂ ਬਹੁਤ ਨੇ, ਤੇ ਤੁਸੀਂ ਪੰਜਾਬੀ ਨੂੰ ਤਰਜੀਹ ਦਿੱਤੀ, ਇਹ ਇਹਦਾ ਕੀ ਕਾਰਨ?
ਦੇਖੋ ਜੀ, ਪੰਜਾਬੀ ਸਾਡੀ ਮਾਂ ਬੋਲੀ ਆ ਨਾ, ਤਾਂ ਮੈਂ ਜਿੰਨੀ ਮਰਜ਼ੀ ਬੜੀਆ ਇੰਗਲਿਸ਼ ਆਉਂਦੀ ਹੈ, ਇਹ ਨਹੀਂ ਹੈਗਾ ਕਿ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਪਰ ਮੈਂ ਇੰਗਲਿਸ਼ ਬਹੁਤ ਘੱਟ ਬੋਲਦੀ, ਮੈਂ ਤਾਂ ਲਿਖਦੀ ਵੀ ਹਾਂ।
ਜੀ। ਹਾਂ, ਤੁਸੀਂ ਕਾਫੀ ਹਾਂਜੀ ਐਜੂਕੇਟਡ ਆ।
ਹਾਂਜੀ ਹਾਂਜੀ, ਮੈਂ graduation, post graduation, M S C I T ਕੀਤੀ, ਬੀ ਵੀ ਕੀਤੀ ਆ,
ਜੀ।
ਸਿਲਾਈ ਕਢਾਈ ਦਾ ਵੀ ਕੋਰਸ ਕੀਤਾ ਹੈ। ਹੁਣ ਮੈਂ ਪੇਂਟਿੰਗ ਦੇ ਪੇਪਰ ਦਿੰਦੀ ਸੀਗੀ, ਹੋ ਗਏ ਮੇਰਾ ਕੰਪਲੀਟ।
ਜੀ।
ਮਤਲਬ ਮੈਂ ਆਪਣਾ ਸ਼ੁਰੂ ਜਾਰੀ ਰੱਖਦੀ, ਕਿਤਾਬਾਂ ਪੜ੍ਹਦੇ ਰਹਿਣਾ। ਮਤਲਬ ਕਿ ਮੈਨੂੰ ਪੰਜਾਬੀ ਲੈਂਗੁਏਜ ਨਾਲ ਬਹੁਤ ਪਿਆਰ ਹੈ। ਜੋ ਪੰਜਾਬੀ ਦੀ ਆਵਾਜ਼ ਆ ਸਾਡੇ ਮੂੰਹ ਚੋਂ ਆਪਣੇ ਆਪ ਨਿਕਲਦੀ ਆ, ਲਫ਼ਜ਼ ਜਿਹੜੇ ਨਿਕਲਦੇ ਨਾ, ਉਹਦਾ ਉਹਦਾ ਰਸ ਜਾਂ ਉਹਦਾ ਉਹ ਤੋੜ ਨਹੀਂ ਹੈ।
ਨਿਕਲਦਾ ਕੋਈ ਤੋੜ ਨਹੀਂ ਹੈਗਾ।
ਸਹੀ ਗੱਲ ਹੈ।
ਜੀ ਬਿਲਕੁਲ ਜੀ। ਸੋ ਮੈਮ, ਇਸ ਤੋਂ ਇਲਾਵਾ ਮੈਂ ਇੱਕ ਇੰਟਰਵਿਊ ਤੁਹਾਡੀ ਦੇਖੀ ਸੀਗੀ ਡੀਡੀ ਦੂਰਦਰਸ਼ਨ ਪੰਜਾਬੀ ਤੇ, ਉਹਦੇ ਵਿੱਚ ਤੁਸੀਂ ਸ਼ਾਇਦ ਗੱਲਾਂ ਤੇ ਗੀਤ ਪ੍ਰੋਗਰਾਮ 'ਚ ਗਏ ਸੀ, ਇਹ ਜਾਣ ਦਾ ਕਦੋਂ ਮੌਕਾ ਮਿਲਿਆ ਤੁਹਾਨੂੰ?
ਇਹ ਸਾਡੇ ਮੇਰੇ ਨਾਲ ਮੇਰੇ ਵੀਰ ਜੀ ਨਾ ਰਾਮ ਸਿੰਘ ਜੀ ਜਵਾਲੀ ਤੋਂ ਹੈ, ਸੁਰ ਸਾਗਰ ਸੰਗੀਤ ਅਕੈਡਮੀ ਚ ਹੈ।
ਜੀ। ਜੀ।
ਤਾਂ ਉਹਨਾਂ ਨੇ ਮੈਨੂੰ ਕਿਹਾ ਸੀ, ਉਹ ਮੇਰੀ ਕਵਿਤਾ ਵਗੈਰਾ ਮਿਲ ਪੜ੍ਹਦੇ ਰਹਿੰਦੇ, ਸਾਰਾ ਕੁਝ ਕਰਦੇ ਰਹਿੰਦੇ। ਉਹਨਾਂ ਦੇ ਉਹਨਾਂ ਦੀ ਬਦੌਲਤ ਹੀ ਮੈਂ ਇੱਕ ਵਾਰੀ ਡੀਡੀ ਪੰਜਾਬ ਦੂਰਦਰਸ਼ਨ ਤੇ ਵੀ ਆਪਣੇ ਕਵੀ ਦਰਬਾਰ 'ਚ ਹਾਜ਼ਰੀ ਲਗਾਈ ਸੀਗੀ।
ਜੀ।
ਤਾਂ ਉਹਨਾਂ ਦੇ ਸਦਕਾ ਹੀ ਮੈਨੂੰ ਤੇ ਗੱਲਾਂ ਤੇ ਗੀਤ ਜਾਣ ਦਾ ਦੂਰਦਰਸ਼ਨ ਮੌਕਾ ਮਿਲਿਆ ਸੀਗਾ।
ਜੀ।
ਹਾਂਜੀ।
ਸੋ ਮੈਮ, ਹੋ ਸਕਦਾ ਸਾਡੇ ਦਰਸ਼ਕਾਂ ਨੂੰ, ਜਿੱਦਾਂ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਨਮ ਦਿਨ ਵੀ ਹੈਗਾ ਆ, ਤੇ ਜੇ ਉਹਨਾਂ ਨੂੰ ਕੋਈ ਰਿਲੇਟਡ ਸਾਡੇ ਦਰਸ਼ਕਾਂ ਨੂੰ ਕਵਿਤਾ ਜ਼ਰੂਰ ਸੁਣਾਓ ਜੇ ਕੋਈ ਹੈਗੀ ਲਿਖੀ ਤੁਸੀਂ।
ਜੀ ਜੀ। ਹਾਂਜੀ, ਅ ਸ਼ਹੀਦ ਭਗਤ ਸਿੰਘ ਜੀ ਬਹੁਤ ਹੀ ਮਹਾਨ ਸੀਗੇ, ਸ਼ਹੀਦ ਆਜ਼ਮ ਉਹਨਾਂ ਨੂੰ ਕਿਹਾ ਜਾਂਦਾ ਸੀਗਾ। ਅੱਜ ਅਠਾਈ ਸਤੰਬਰ ਹੈ, ਉੱਨੀ ਸੌ ਸੱਤ ਚ ਉਹਨਾਂ ਦਾ ਜਨਮ ਦਿਨ ਸੀਗਾ। ਇਸ ਤੇ ਮੈਂ ਇੱਕ ਬਹੁਤ ਵੱਡੀ ਕਵਿਤਾ ਲਿਖੀ ਹੋਈ ਹੈ। ਚਲੋ ਮੈਂ ਥੋੜਾ ਇੱਕ ਪੈਰਾ ਸੁਣਾਉਣ ਜਾ ਰਹੀ ਤੁਹਾਨੂੰ।
ਜੀ।
ਮਾਏ ਤੇਰਾ ਭਗਤ ਸਿੰਘ ਦੁਨੀਆ ਲਈ ਮਿਸਾਲ ਤੇ ਉੱਚਾ ਕਿਰਦਾਰ ਬਣਿਆ। ਮਾਏ ਤੇਰਾ ਭਗਤ ਸਿੰਘ ਇੱਕ ਸੋਚ, ਇੱਕ ਆਦਰਸ਼ ਤੇ ਇੱਕ ਵਿਚਾਰ ਬਣਿਆ। ਜਦ ਉਹ ਫਾਂਸੀ ਦੇ ਤਖਤੇ 'ਤੇ ਝੂਲ ਕੇ ਸ਼ਹੀਦ ਆਜ਼ਮ ਭਗਤ ਸਿੰਘ ਸਰਦਾਰ ਬਣਿਆ, ਤਦ ਪੂਰਾ ਭਾਰਤ ਤੇਰੇ ਸ਼ਹੀਦ ਪੁੱਤਰਾਂ ਦਾ ਪਰਿਵਾਰ ਬਣਿਆ। ਮਾਏ ਤੇਰਾ ਭਗਤ ਸਿੰਘ ਅੱਜ ਵੀ ਹਰ ਦਿਲ ਅੰਦਰ ਜਿਉਂਦਾ ਏ, ਤਾਂ ਹੀ ਤਾਂ ਉਸ ਦੇ ਨਾਮ ਅੱਗੇ, ਉਸ ਦੀ ਸੋਚ ਅੱਗੇ, ਉਸ ਦੀ ਤਸਵੀਰ ਅੱਗੇ ਲਗਾਣਾ ਹਰ ਸ਼ਖਸ ਦਾ ਸਿਰ ਨਿਆਉਂਦਾ ਏ। ਮਾਏ ਤੇਰੇ ਭਗਤ ਸਿੰਘ ਦੀ ਕੁਰਬਾਨੀ ਕਰਕੇ ਮਿਲੀ ਆਜ਼ਾਦੀ, ਰੁਸ਼ਨਾਇਆ ਏ ਭਾਰਤ ਦਾ ਵਿਹੜਾ। ਧੰਨ ਜਿਗਰਾ ਮਾਏ ਤੇਰੇ, ਧੰਨ ਜਿਗਰਾ ਮਾਏ ਤੇਰਾ, ਜਿਨ੍ਹਾਂ ਰਾਹਾਂ ਤੇ ਤੁਰਿਆ ਮਾਏ ਭਗਤ ਸਿੰਘ ਪੁੱਤ ਤੇਰਾ, ਉਹਨਾਂ ਰਾਹਾਂ ਤੇ ਤੋਰਨ ਲਈ ਚਾਹੀਦਾ ਵੱਡਾ ਜੇਰਾ, ਉਹਨਾਂ ਰਾਹਾਂ ਤੇ ਤੋਰਨ ਲਈ ਚਾਹੀਦਾ ਏ ਵੱਡਾ ਜੇਰਾ।
ਇਹਦਾ ਵੱਡਾ ਜੇਰਾ। ਬਹੁਤ ਸੋਹਣੀ ਕਵਿਤਾ ਜਿਹੜੀ ਭਗਤ Singh ji ਦੇ ਜਨਮ ਦਿਨ ਤੇ ਅੱਜ ਸੁਣਾਈ ਗਈ ਆ।
Thank you.
ਸੋ ਮੈਮ, ਤੁਸੀਂ ਮੈਨੂੰ ਪਤਾ ਲੱਗਿਆ ਐਜ਼ ਏ ਇੱਕ ਐਕਟਰ ਵੀ ਹੈਗੇ ਆ, ਔਰ ਮੈਨੂੰ ਪਤਾ ਲੱਗਾ ਸੀ ਤੁਸੀਂ ਇੱਕ ਫਿਲਮ 'ਚ ਕੋਈ ਰੋਲ ਵੀ ਕੀਤਾ ਹੈਗਾ ਆ।
ਹਾਂਜੀ।
ਕਿਹੜੀ ਫਿਲਮ ਸੀਗੀ, ਕਿੱਦਾਂ ਮੌਕਾ ਮਿਲਿਆ ਸੀਗਾ?
ਅ ਸਰ ਸਾਡੇ ਦਸੂਹੇ ਦੇ ਬਹੁਤ ਮਸ਼ਹੂਰ ਸਾਡੇ ਵੀਰ ਜੀ ਗੁਰਪ੍ਰੀਤ ਜਲੋਟਾ ਜੀ, ਜੋ ਬਾਹਰ ਬੈਠੇ ਅੱਜ ਤੱਕ, ਉਹਨਾਂ ਦੇ ਸਦਕਾ ਇੱਕ ਅਸੀਂ ਫਿਲਮ ਸ਼ਾਰਟ ਮੂਵੀ ਬਣਾਈ ਸੀ, ਪਿਆਸ ਇੱਕ ਸੁਪਨਾ। ਉਹਦੇ ਪਿਆਸ ਇੱਕ ਸੁਪਨਾ, ਉਹ ਜਿਸ 'ਚ ਅਸੀਂ ਪਾਣੀ ਦੀ ਮਹੱਤਤਾ ਬਾਰੇ ਦੱਸਿਆ ਸੀਗਾ ਕਿ ਪਾਣੀ ਕਿੰਨਾ ਜ਼ਰੂਰੀ ਸਾਡੀ ਲਾਈਫ ਲਈ, ਅਸੀਂ ਕਿੰਨਾ ਬੇਅਰਥ ਕਰਾ ਗਵਾ ਰਹੇ ਹਾਂ।
ਪਿਆਸ ਪਿਆਸ ਇੱਕ ਸੁਪਨਾ। ਜੀ
ਉਹ ਛੋਟੀ ਜਿਹੀ ਕਲਿੱਪ ਸੀਗੀ, ਤਾਂ ਉਸ ਦੇ ਵਿੱਚ ਸਾਨੂੰ ਮਤਲਬ ਕਿ ਮੈਨੂੰ ਮੌਕਾ ਮਿਲਿਆ ਸੀ ਥੋੜ੍ਹੀ ਜਿਹੀ ਐਕਟਿੰਗ ਕਰਨ ਦਾ। ਉਸ ਤੋਂ ਇਲਾਵਾ ਹੀ ਇਹਨਾਂ ਨੇ ਇੱਕ ਰਿਵੈਂਜ ਆਫ ਪਾਵਰ ਭਗਤ ਸਿੰਘ ਦੇ ਨਾਂ ਤੇ ਇੱਕ ਗੀਤ ਗਾਇਆ ਸੀ ਗੁਰੂ ਜਲੋਟਾ ਸਾਹਿਬ ਨੇ, ਤੇ ਉਹ 'ਚ ਵੀ ਮੈਨੂੰ ਐਕਟਰ ਔਰ ਛੋਟਾ ਜਿਹਾ ਰੋਲ ਕਰਨ ਮਿਲਿਆ ਸੀਗਾ।
ਜੀ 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 ਜੀ।
ਹਾਂਜੀ।
ਤੇ ਮੈਮ, ਇਸ ਤੋਂ ਇਲਾਵਾ ਤੁਸੀਂ ਇਹ ਮੇਰੇ ਖਿਆਲ ਨਾਲ ਆਲ ਇੰਡੀਆ ਰੇਡੀਓ ਤੇ ਵੀ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਹੈਗਾ ਆ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸਿਓ।
ਜੀ ਜੀ ਹਾਂਜੀ। ਹਾਂਜੀ, ਕਾਫੀ ਸਾਲ ਹੋ ਗਏ ਆ ਆਲ ਇੰਡੀਆ ਰੇਡੀਓ ਤੇ। ਬਾਕੀ ਸਾਰੇ ਦੂਜੇ ਮੇਰੇ ਵੀਰ ਜੀ ਸੀ, ਮੈਂ ਇੱਕ ਇਕੱਲੀ ਨਾਲ ਸੀਗੀ, ਕਵੀ ਦਰਬਾਰ ਸੀਗਾ ਤੇ ਉਹ 'ਚ ਆਲ ਇੰਡੀਆ ਰੇਡੀਓ ਤੇ ਜਾਣ ਦਾ ਮੈਨੂੰ ਮੌਕਾ ਮਿਲਿਆ, ਬੜੀ ਖੁਸ਼ੀ ਹੋਈ, ਬਹੁਤ ਹੀ ਬਹੁਤ ਮਾਣ ਮਹਿਸੂਸ ਹੈ।
ਜੀ
ਮੈਨੂੰ ਇੱਦਾਂ ਨਹੀਂ ਲੱਗਦਾ ਸੀ ਕਿ ਸੱਚਮੁੱਚ ਇੱਦਾਂ ਲੱਗਦਾ ਕਿ ਸੁਪਨਾ ਹੈ। ਮੈਨੂੰ ਮੈਨੂੰ ਆਪਣੇ ਆਪ ਨੂੰ ਮਹਿਸੂਸ ਨਹੀਂ ਹੁੰਦਾ ਜਿੱਦਾਂ ਕੋਈ ਮੇਰੇ ਕੋਲ ਆਉਂਦੇ ਆ ਜਾਂ ਜਾਂਦੇ ਆ, ਜਾਂ ਮੈਂ ਕਿਤੇ ਜਾਂਦੀ ਆ, ਜਾਂ ਮੈਨੂੰ ਮੈਡਲ ਪ੍ਰਾਈਜ਼ ਮਿਲਦੇ ਆ, ਸਨਮਾਨ ਪੱਤਰ ਮਿਲਦੇ ਆ। ਮਤਲਬ ਕਿ ਮੈਨੂੰ ਯਕੀਨ ਜਿਹਾ ਨਹੀਂ ਹੁੰਦਾ ਕਿ ਮੈਨੂੰ ਮਿਲ ਰਿਹਾ, ਮੇਰੀ ਮੇਰੀ ਕਲਮ ਦੀ ਕਲਮ ਦੀ ਬਦੌਲਤ ਆ, ਮੇਰੀ ਕਲਮ ਦਾ ਹੀ ਖੱਟਿਆ ਸਭ ਕੁਝ ਹੈ ਨਾ, ਤਾਂ ਬੜਾ ਵਧੀਆ ਲੱਗਦਾ। ਅਸੀਂ ਮੈਂ ਦੂਰਦਰਸ਼ਨ ਤੇ ਜਾ ਕੇ ਆਈ ਸੀ, ਜਲੰਧਰ ਰੇਡੀਓ ਤੇ, ਤਾਂ ਆਪਣੇ ਕਵੀ ਦਰਬਾਰ 'ਚ ਹਿੱਸਾ ਲਿਆ ਸੀ ਸਰ।
ਜੀ ਜੀ। ਸੋ ਮੈਮ, ਇੱਕ ਸਾਡੇ ਜਿਹੜੀ ਨਵੀਂ ਜਨਰੇਸ਼ਨ ਹੈਗੀ ਆ ਆਉਣ ਵਾਲੀ, ਜਿਹੜੇ ਲੇਖਕ ਬਣਨਾ ਚਾਹੁੰਦੇ, ਰਾਈਟਰ ਬਣਨਾ ਚਾਹੁੰਦੇ ਹੈਗੇ ਆ, ਸਾਡੀ ਨਵੀਂ ਜਨਰੇਸ਼ਨ ਨੂੰ ਸੁਨੇਹਾ ਦਿਓ ਵੀ ਮੈਸੇਜ ਕੀ ਦੇਣਾ ਚਾਹੋਗੇ?
ਹਾਂ, ਮੇਰਾ ਮੈਸੇਜ ਇਹ ਹੈ ਕਿ ਪੰਜਾਬੀ ਲਿਖੋ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ। ਤਾਂ ਮੈਨੂੰ ਵੀ ਪੰਜਾਬੀ 'ਚ ਹੀ ਪੜ੍ਹਨ 'ਚ ਆਨੰਦ ਆਉਂਦਾ ਆ। ਬਾਕੀ ਜਿਹੜਾ ਅਸੀਂ ਸਾਡੀ ਲੇਖਣੀ ਆ, ਆਪਣੀ ਲੇਖਣੀ ਸਾਰਥਕ ਸਾਰਥਕ ਹੋਵੇ, ਵਧੀਆ ਹੋਵੇ, ਲਿਖੋ ਭਾਵੇਂ ਥੋੜ੍ਹਾ, ਵਧੀਆ ਲਿਖੋ। ਔਰ ਜਿਹੜੇ ਅੱਜ ਕੱਲ੍ਹ ਦੇ ਗੀਤਕਾਰ ਗੀਤਕਾਰ ਵੀ ਆ, ਬਹੁਤ ਵਧੀਆ ਵੀ ਲਿਖਦੇ ਆ। ਵਿੱਚ ਕਹੀਏ ਤਾਂ ਇਵੇਂ ਆ ਕਿ ਮੈਨੂੰ ਬੜਾ ਆਉਂਦਾ ਕਿ ਉਹਨਾਂ ਦਾ ਕੋਈ ਵੀ ਗੀਤ ਦਾ ਸਿਰ ਮੂੰਹ ਨਹੀਂ ਹੁੰਦਾ, ਉਹ ਅਸੀਂ ਪਰਿਵਾਰ ਵਿੱਚ ਬਹਿ ਕੇ ਨਹੀਂ ਦੇਖ ਸਕਦੇ, ਵੀਡੀਓਗ੍ਰਾਫੀ ਨਹੀਂ ਦੇਖ ਸਕਦੇ ਨਾ।
ਸੁਣ ਨਹੀਂ ਸਕਦੇ।
ਇਹ ਇਸ ਤੋਂ ਗੁਰੇਜ਼ ਕੀਤਾ ਜਾਵੇ। ਅਸੀਂ ਆਪਣਾ ਅਸੀਂ ਆਪਣੇ ਵਿਰਸੇ ਨੂੰ ਸੰਭਾਲਣਾ ਹੈ ਤਾਂ ਸੰਭਾਲਾਂਗੇ ਤਾਂ। ਔਰ ਇਸ ਤਰ੍ਹਾਂ ਦੇ ਜਿਹੜੇ ਆ ਵਧੀਆ ਲੇਖਣੀ ਲਿਖੋ, ਸਾਰਥਕ ਲਿਖੋ, ਉਹਦੇ ਵਿੱਚ ਕੁਛ ਵਧੀਆ ਹੋਵੇ, ਪੜ੍ਹਨ 'ਚ ਵੀ ਉਹਦੇ ਕੁਝ ਸਿੱਖਿਆ ਮਿਲੇ ਇਹਨਾਂ ਸਭ ਨੂੰ।
ਸੋ ਮੈਡਮ, ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਮੈਡਮ ਸਾਡੇ ਨਾਲ ਬਲਵਿੰਦਰ ਕੌਰ ਲਗਾਣਾ ਜੀ, ਜਿਨ੍ਹਾਂ ਨਾਲ ਅੱਜ ਆਪਾਂ ਗੱਲਬਾਤ ਕੀਤੀ ਹੈਗੀ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਕਮੈਂਟਾਂ ਵਿੱਚ ਮੈਨੂੰ ਦੱਸਿਓ ਕਿ ਅੱਜ ਦੀ ਜਿਹੜੀ ਮੁਲਾਕਾਤ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।